तोड़ के जा रहे हो? ऐसी कॉलोनी, अरे कॉलोनी ने तोड़, ऐसी कॉलोनी ने तोड़। अरे अरे तीन साल से वही कॉलोनी में रह रही हूँ, कोई नहीं तोड़े आई हूँ। अरे भाई, मेरे बेटे ने थोड़ी बनाया है घर, घर मेरे आदमी ने बनाया है। मेरे आदमी ने चौबीस साल देश की सेवा की है।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਖਬਰ ਲਾਰੈਂਸ ਬਿਸ਼ਨੋਈ gangster ਦੇ ਘਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਘਰ ਤੇ ਬੁਲਡੋਜ਼ਰ ਚਲਵਾ ਦਿੱਤਾ ਗਿਆ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਆਏ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ gangster ਲਾਰੈਂਸ ਬਿਸ਼ਨੋਈ ਤੇ ਕਾਰਵਾਈ ਹੋਈ ਹੈ, gangster ਦਾ ਘਰ ਤੋੜ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਤਸਵੀਰਾਂ ਵੇਖ ਸਕਦੇ ਹੋ gangster ਦੀ ਭੈਣ ਕਿਸ ਤਰੀਕੇ ਦੇ ਨਾਲ ਭੁੱਬਾਂ ਮਾਰਦੀ ਰੋਂਦੀ ਨਜ਼ਰ ਆ ਰਹੀ ਹੈ ਤੇ ਕਾਫੀ ਬਹਿਸ ਬਸਾਈ ਵੀ ਹੁੰਦੀ ਹੈ। ਉੱਥੇ ਹੀ ਲਗਾਤਾਰ ਤੁਸੀਂ Live Bharat ਦੇ ਬਣੇ ਹੋ, ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੀ ਬਹਿਸ ਵਸਾਈ ਹੁੰਦੀ ਹੈ, ਭੁੱਬਾਂ ਮਾਰਦੀ ਭੈਣ ਤੇ ਮਾਂ ਨਜ਼ਰ ਆਉਂਦੀ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਬੁਲਡੋਜ਼ਰ ਜਿਹੜਾ ਹੈ gangster ਲਾਰੈਂਸ ਬਿਸ਼ਨੋਈ ਦੇ ਘਰ ਦੇ ਉੱਤੇ ਚਲਾ ਦਿੱਤਾ ਹੈ ਤੇ ਉੱਥੇ ਹੀ ਵੱਡਾ ਐਕਸ਼ਨ ਜਿਹੜੀ ਇਹਦੇ ਵੱਲੋਂ ਲਿੱਤਾ ਗਿਆ ਤੇ ਭੁੱਬਾਂ ਮਾਰ ਰਹੀ gangster ਦੀ ਮਾਂ ਦਾ ਕਹਿਣਾ ਹੈ ਕਿ ਘਰ ਤੋੜਨਾ ਹੈ ਤਾਂ gangster ਲਾਰੈਂਸ ਦਾ ਤੋੜੋ, ਨਾ ਕਿ ਜੋ ਮੇਰੇ ਪਿਤਾ ਨੇ ਬਹੁਤ ਮਿਹਨਤ ਦੇ ਨਾਲ ਬਣਾਇਆ ਉਹਨਾਂ ਦੀ ਕਮਾਈ ਦਾ ਘਰ ਕਿਉਂ ਤੋੜ ਰਹੇ ਹੋ। ਮਾਂ ਭੁੱਬਾਂ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਲਗਾਤਾਰ Live Bharat ਦੇ ਬਣੇ ਹੋ, ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦਾ ਮਾਹੌਲ ਬਣਿਆ ਹੈ। ਉਸ ਦੀ ਮਾਂ ਦਾ ਕਹਿਣਾ ਹੈ ਕਿ ਮੇਰਾ ਘਰ ਕਿਉਂ ਤੋੜਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇੰਨਾ ਹੀ ਨਹੀਂ ਬਲਕਿ ਜੈਪੁਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ gangster ਲਾਰੈਂਸ ਬਿਸ਼ਨੋਈ ਦਾ ਘਰ ਤੋੜ ਦਿੱਤਾ ਗਿਆ ਹੈ, ਬੁਲਡੋਜ਼ਰ ਚਲਵਾ ਦਿੱਤਾ ਗਿਆ ਹੈ ਤਾਂ ਉਸ ਦੀ ਮਾਂ ਦੀਆਂ ਭੁੱਬਾਂ ਮਾਰਦੀਆਂ ਹੋਈਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਪੂਰਾ ਪਰਿਵਾਰ ਜਿਹੜਾ ਇਸ ਸਮੇਂ ਰੋਂਦਾ ਨਜ਼ਰ ਆ ਰਿਹਾ ਹੈ। ਤੁਸੀਂ ਵੇਖ ਰਹੇ ਹੋ ਇਹਨਾਂ ਤਸਵੀਰਾਂ ਨੂੰ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।